ਰੂਟੀਨ 'ਚ ਹਾਲ ਚਾਲ ਪੁੱਛਣ ਆਏ ਸੀਗੇ, ਜਾਣਾ ਤਾਂ ਇਹਨਾਂ ਨੂੰ ਪਹਿਲਾਂ ਚਾਹੀਦਾ ਸੀ। ਉਹਨਾਂ ਨੇ ਮੈਨੂੰ ਪੁੱਛਿਆ ਵੀ ਤੁਸੀਂ ਕੁਛ ਉਹਨਾਂ ਦੇ ਵਿਰੁੱਧ ਬੋਲੇ ਸੀ? ਮੈਂ ਕਿਹਾ ਜੀ ਮੈਨੂੰ ਤਾਂ ਨਹੀਂ ਲੱਗਦਾ ਮੈਂ ਬੋਲਿਆ, ਮੈਂ ਤਾਂ ਜੋ ਬੋਲਿਆ ਸੀਗਾ ਸਾਰੀ ਸੋਸ਼ਲ ਮੀਡੀਆ 'ਤੇ ਵੀ ਪਿਆ, ਅਖਬਾਰਾਂ 'ਚ ਵੀ ਪਿਆ।
ਮਨ ਨੂੰ ਪੀੜਾ ਬਹੁਤ ਹੈ, ਕਿਉਂਕਿ ਇੱਕ ਅੱਜ hindu ਤੇ ਐਸਾ ਹਮਲਾ ਹੋਇਆ, ਉਹ ਜਿਹੜੇ ਪਗੜੀਧਾਰੀ ਹੈ ਉਹ ਆ ਕੇ ਹਾਲ ਨਾ ਪੁੱਛਣ, ਇੱਥੇ ਕਿਤੇ ਨਾ ਕਿਤੇ ਕੋਈ ਬੋ ਐਸੀ ਆਂਦੀ ਹੈ ਜਿਹੜੀ ਅੱਛੇ ਸੰਕੇਤ ਨਹੀਂ ਦਿੰਦੀ।
ਮੈਂ ਤਾਂ ਹੁਣ ਇਹਦੇ ਵਿੱਚ ਇਹਦੇ ਵਿੱਚ ਮੈਂ ਨਾ ਤਾਂ ਕੋਈ ਰਾਜਨੀਤੀ ਕਰਨੀ ਹੈ ਨਾ ਕੁਛ ਹੋਰ।
ਜੀ ਜੀ।
ਜਿਨ੍ਹਾਂ ਨੇ ਕਰਨੀ ਹੈ ਕਰਨ, ਮੈਂ ਕੀ ਕਰ ਸਕਦਾ।
ਕੋਈ ਵਿਸ਼ੇਸ਼
ਜਦੋਂ ਪਰਿਵਾਰ ਦਾ ਮੋਢੀ ਇੱਕ ਬੈੱਡ ਤੇ ਪੈ ਜਾਵੇ ਤੇ ਆਰਥਿਕ ਤੰਗੀ, ਆਰਥਿਕ ਪ੍ਰੋਬਲਮ ਤਾਂ ਸੁਭਾਵਿਕ ਆਣੀ ਆਣੀ ਹੈ, ਲੇਕਿਨ ਐਸਾ ਕੋਈ ਆਸ਼ਵਾਸਨ ਉਹਨਾਂ ਨੇ ਨਹੀਂ ਦਿੱਤਾ।
Raja Warring M P ਲੁਧਿਆਣੇ ਦਾ ਆਇਆ ਸੀ ਤੇ ਕੀ ਗੱਲਬਾਤ ਹੋਈ, ਕੀ ਕਹਿ ਕੇ ਗਏ ਨੇ, ਤੁਹਾਡਾ ਹਾਲ ਚਾਲ ਪੁੱਛਿਆ?
ਰੂਟੀਨ 'ਚ ਹਾਲ ਚਾਲ ਪੁੱਛਣ ਆਏ ਸੀਗੇ, ਜਾਣਾ ਤਾਂ ਇਹਨਾਂ ਨੂੰ ਪਹਿਲਾਂ ਚਾਹੀਦਾ ਸੀ, ਪਰ ਚਲੋ ਦੇਰ ਨਾਲ ਆਏ।
ਜੀ।
ਹੂੰ
ਕਿਉਂਕਿ ਲੁਧਿਆਣੇ
ਕੋਈ ਖਾਸ
ਜੀ ਜੀ ਜੀ
ਜੀ
ਕੋਈ ਖਾਸ ਉਹ ਗੱਲ, ਬਸ ਹਾਲ ਚਾਲ ਪੁੱਛ ਕੇ ਚਲੇ ਗਏ ਆਪਣਾ।
ਹੂੰ
ਜਿਸ ਹਿਸਾਬ ਨਾਲ ਲੁਧਿਆਣੇ ਇੰਨਾ ਵੱਡਾ ਕਾਂਡ ਹੋਇਆ ਸੀਗਾ ਤੇ ਉਸ ਹਿਸਾਬ ਨਾਲ ਤੁਹਾਨੂੰ ਨਹੀਂ ਲੱਗਦਾ ਵੀ ਕਿਤੇ ਨਾ ਕਿਤੇ ਐਮਪੀ ਹੋਣ ਦੇ ਨਾਤੇ ਇੱਕ ਜ਼ਿੰਮੇਵਾਰੀ ਬਣਦੀ ਸੀ, ਸਾਰੇ ਕੰਮ ਛੱਡ ਕੇ ਪਹਿਲਾਂ
ਬਿਲਕੁਲ
ਜ਼ਿੰਮੇਵਾਰੀ ਤੋਂ ਭੱਜੇ ਆ।
ਲੁਧਿਆਣੇ ਆਉਣਾ ਚਾਹੀਦਾ ਸੀ?
ਬਿਲਕੁਲ ਬਿਲਕੁਲ ਇਹਨਾਂ ਨੂੰ ਬਿਲਕੁਲ ਇਹਨਾਂ ਨੂੰ ਆਉਣਾ ਚਾਹੀਦਾ ਸੀਗਾ।
ਜ਼ਿੰਮੇਵਾਰੀ ਤੋਂ ਭੱਜੇ ਨਜ਼ਰ ਆਏ।
ਚਲੋ ਮੈਂ ਤਾਂ ਹੁਣ ਬਿਮਾਰ ਪਿਆ, ਕੀ ਕਹਿ ਸਕਦਾ, ਠੀਕ ਹੈ ਨਾ, ਆਉਣਾ ਚਾਹੀਦਾ ਸੀ। ਉਹਨਾਂ ਨੇ ਮੈਨੂੰ ਪੁੱਛਿਆ ਵੀ ਤੁਸੀਂ ਕੁਛ ਉਹਨਾਂ ਦੇ ਵਿਰੁੱਧ ਬੋਲੇ ਸੀ? ਮੈਂ ਕਿਹਾ ਜੀ ਮੈਨੂੰ ਤਾਂ ਨਹੀਂ ਲੱਗਦਾ ਮੈਂ ਬੋਲਿਆ, ਮੈਂ ਤਾਂ ਜੋ ਬੋਲਿਆ ਸੀਗਾ ਸਾਰੀ ਸੋਸ਼ਲ ਮੀਡੀਆ 'ਤੇ ਵੀ ਪਿਆ, ਅਖਬਾਰਾਂ 'ਚ ਵੀ ਪਿਆ, ਸਭ ਕੁਛ ਪਿਆ।
ਜੀ।
ਜੇ ਮੈਂ ਕੁਛ ਗਲਤ ਬੋਲਿਆ ਤਾਂ ਮੈਨੂੰ ਦੱਸਿਆ ਜਾਵੇ।
ਜੀ।
thapar ਸਾਹਿਬ, ਕੋਈ ਆਸ਼ਵਾਸਨ ਦਿੱਤਾ ਉਹਨਾਂ ਨੇ ਕਿ ਵੀ
ਨਾ ਜੀ ਨਾ,
ਜਿਵੇਂ ਜਿਵੇਂ ਕਿ
ਸਿਰਫ ਉੱਦਾਂ?
ਕੋਈ ਨਹੀਂ, ਬਸ ਪੁੱਛ ਕੇ ਚਲੇ ਗਏ।
ਹੁਣ ਤੁਸੀਂ ਹਸਪੀਟਲ ਵੀ ਰਹੇ ਹੋ ਤੇ ਕਾਫੀ ਪਰਿਵਾਰ ਦਾ ਆਰਥਿਕ ਤੌਰ ਤੇ ਵੀ ਖਰਚ ਬਹੁਤ ਹੋਇਆ ਹੋਣਾ, ਕਿਤੇ ਨਾ ਕਿਤੇ ਇਹਨਾਂ ਨੇ ਕਿਹਾ ਹੋਵੇ ਕਿ ਐਮਪੀ ਹੋਣ ਦੇ
ਕੋਈ
ਕੁਛ ਨਹੀਂ ਜੀ, ਕੁਛ ਨਹੀਂ, ਕੁਛ ਨਾ ਜੀ ਨਾ, ਕੁਛ ਨਹੀਂ, ਨਹੀਂ, ਕੋਈ ਕੋਈ ਫੰਡ ਨਹੀਂ ਜੀ, ਕੋਈ ਫੰਡ ਨਹੀਂ,
ਨਾਤੇ ਜਾਂ ਕੋਈ ਸਰਕਾਰ ਵੱਲੋਂ ਜਾਂ ਐਮਪੀ ਫੰਡ ਚੋਂ ਕੁਛ ਨਾ ਕੁਛ ਰਾਹਤ ਦਿੱਤੀ ਜਾਵੇ ਪਰਿਵਾਰ ਨੂੰ।
thapar ਸਾਹਿਬ, ਕ੍ਰਾਈਮ ਬਾਰੇ ਕੁਝ ਕਿਹਾ ਕਿ ਜਿਸ ਤਰ੍ਹਾਂ ਤੁਹਾਡੇ ਤੇ ਹਮਲਾ ਹੋਇਆ ਸੀ, ਕੋਈ ਵੀ ਉਹਨਾਂ ਤੇ ਠੱਲ ਪਈ, ਕੋਈ ਇਸ ਬਾਰੇ ਗੱਲ ਕੀਤੀ ਉਹਨਾਂ ਨੇ?
ਕੁਛ ਵੀ ਨਹੀਂ ਕੀਤੀ ਜੀ ਉਹਨਾਂ ਨੇ, ਬਸ ਆਪਣੀ ਗੱਲ ਕਰਕੇ ਚਲੇ ਗਏ ਵੀ ਆਪਾਂ ਨੂੰ ਉਹ ਨਹੀਂ ਕਰਨਾ ਚਾਹੀਦਾ, ਆਪਾਂ ਵੀ ਇਕੱਠੇ ਮਿਲ ਕੇ ਰਹਿਣਾ ਚਾਹੀਦਾ।
ਹੂੰ
ਬਸ ਜਿਹੜੀ ਇੱਕ ਰੂਟੀਨ ਦੇ ਪ- ਜਿਹੜੇ ਹੁੰਦੇ ਆ ਲੀਡਰਾਂ ਵਾਲੇ
ਹੂੰ
ਹੂੰ ਹੂੰ ਬਸ ਉਹੀ ਨੇਤਾਗਿਰੀ ਕਰਨ ਆਏ ਸੀਗੇ।
ਭਾਸ਼ਣ, ਉਹੀ ਬਸ ਕਹਿ ਸਕਦੇ।
ਜੀ
ਗੋਂਗਲੂਆਂ ਤੋਂ ਮਿੱਟੀ ਲਾਉਣ ਆਏ ਸੀ।
ਤੁਸੀਂ ਵੈਸੇ ਸਹਿਮਤ ਸੀ thapar ਸਾਹਿਬ raja warring ਤੋਂ ਜਦੋਂ ਆਏ, ਉਹ ਸਹਿਮਤ ਸੀ ਉਹਨਾਂ ਦੇ ਆਉਣ ਤੇ?
ਦੇਖੋ ਮੈਂ ਤਾਂ ਬਿਮਾਰ ਪਿਆ ਜੀ, ਮੇਰੇ ਨੂੰ ਤਾਂ ਮੈਂ ਕਿਸੇ ਨੂੰ ਰੋਕ ਥੋੜ੍ਹੀ ਸਕਦਾ,
ਦੇਖੋ, ਕਿਸੇ ਰੋਕਿਆ ਥੋੜ੍ਹਾ ਜਿਹਾ।
ਜੀ ਜੀ
ਹੂੰ
ਕੋਈ ਵੀ ਆ ਸਕਦਾ ਮੇਰੇ ਲਈ।
ਜੀ।
ਮੈਂ ਤਾਂ ਹੁਣ ਇਹਦੇ ਵਿੱਚ ਇਹਦੇ ਵਿੱਚ ਮੈਂ ਨਾ ਤਾਂ ਕੋਈ ਰਾਜਨੀਤੀ ਕਰਨੀ ਹੈ ਨਾ ਕੁਛ ਹੋਰ।
ਜੀ ਜੀ
ਜਿਨ੍ਹਾਂ ਨੇ ਕਰਨੀ ਹੈ ਕਰਨ, ਮੈਂ ਕੀ ਕਰ ਸਕਦਾ।
ਕੋਈ ਵਿਸ਼ੇਸ਼ ਤੇ ਖਾਸ ਗੱਲ ਨਹੀਂ ਹੋਈ ਕੋਈ?
ਕੋਈ ਗੱਲ ਨਹੀਂ ਹੋਈ ਜੀ, ਕੋਈ ਕੁਛ ਨਹੀਂ ਹੋਈ।
ਠੀਕ ਹੈ।
ਬਾਕੀ ਤੁਹਾਨੂੰ ਪਤਾ, ਤੁਸੀਂ ਲੋਕ ਬਾਹਰ ਖੜ੍ਹੇ ਸੀ, ਮੈਨੂੰ ਨਹੀਂ ਪਤਾ ਤੁਹਾਡੇ ਨਾਲ ਕੀ ਗੱਲ ਹੋਈ ਕੀ ਨਹੀਂ ਹੋਈ।
ਜੀ ਜੀ। ਨੀ- ਅਹ ਨੀਰਜ ਜੀ, ਅੱਜ raja warring ਆਏ ਸੀਗੇ thapar ਜੀ ਦਾ ਹਾਲ ਚਾਲ ਪੁੱਛਣ ਲਈ ਤੇ ਕਿਵੇਂ ਦਾ ਰਿਹਾ ਵਾ? ਜਾਂ ਤੁਹਾਨੂੰ ਨੀ ਲੱਗਦਾ ਜਦੋਂ ਇਹ ਹ- ਕਾਂਡ ਹੋਇਆ ਉਦੋਂ ਹੀ ਆ ਜਾਣਾ ਚਾਹੀਦਾ ਸੀ ਐਮਪੀ ਨੂੰ?
ਦੇਖੋ, ਜਿਹੜਾ ਮੈਂਬਰ ਪਾਰਲੀਮੈਂਟ ਚੁਣਿਆ ਜਾਂਦਾ, ਉਹ ਸਾਰੇ ਲੁਧਿਆਣਾ ਵਾਸੀਆਂ ਨੇ ਵੋਟਾਂ ਪਾਈਆਂ, ਕਿਸੇ ਨੇ ਪਾਈਆਂ, ਕਿਸੇ ਨੇ ਨਹੀਂ ਪਾਈਆਂ, ਇਹ ਸੈਪਰੇਟ ਇਸ਼ੂ ਹੈ।
ਜੀ ਜੀ।
ਉਸੇ ਵਕਤ ਐਮਪੀ ਸਾਹਿਬ ਨੂੰ ਆਉਣਾ ਚਾਹੀਦਾ ਸੀ, ਪਰ ਮੇਰਾ ਘਰ ਹੈ, thapar ਸਾਹਿਬ ਮੇਰੇ ਭਰਾ ਨੇ, ਅੱਜ ਆਏ ਹੈ, ਤੇ ਅਸੀਂ ਘਰ ਆਏ ਨੂੰ ਅਸੀਂ ਕੁਝ ਨਹੀਂ ਕਹਿ ਸਕਦੇ, ਅਤਿਥੀ ਦੇਵੋ ਭਵ।
ਜੀ। ਜੀ ਜੀ।
ਅਸੀਂ ਉਸ ਤੇ ਕੁਝ ਟਿੱਪਣੀ ਬਹੁਤੀ ਨਹੀਂ ਕਰ ਸਕਦੇ, ਪਰ ਮਨ ਨੂੰ ਪੀੜਾ ਬਹੁਤ ਹੈ ਕਿਉਂਕਿ ਇੱਕ ਅੱਜ hindu ਤੇ ਐਸਾ ਹਮਲਾ ਹੋਇਆ, ਉਹ ਜਿਹੜੇ ਪਗੜੀਧਾਰੀ ਹੈ ਉਹ ਆ ਕੇ ਹਾਲ ਨਾ ਪੁੱਛਣ। ਇੱਥੇ ਕਿਤੇ ਨਾ ਕਿਤੇ ਕੋਈ ਬੋ ਐਸੀ ਆਂਦੀ ਹੈ ਜਿਹੜੀ ਅੱਛੇ ਸੰਕੇਤ ਨਹੀਂ ਦਿੰਦੀ ਸਮਾਜ ਔਰ ਲੁਧਿਆਣਾ ਨਿਵਾਸੀਆਂ ਦੇ ਲਈ।
ਕਿਹਾ ਜਾਵੇ ਖਾਨਾ ਪੂਰਤੀ ਇਕੱਲੀ ਕੀਤੀ ਹੈ।
ਕਿਹਾ ਜਾ ਸਕਦਾ।
ਪਹਿਲਾਂ ਗਵਰਨਰ ਵੀ ਆਏ ਸੀਗੇ, ਉਹਨਾਂ ਨੇ ਵੀ ਉਹਨਾਂ ਨਾਲ ਜਾ ਕੇ ਮੁਲਾਕਾਤ ਨਹੀਂ ਕੀਤੀ। ਅੱਜ ਰਾਜਾ ਵੜਿੰਗ ਆਏ ਨੇ, ਉਹਨਾਂ ਨੇ ਵੀ ਕਹਿੰਦੇ ਵੀ ਕੋਈ ਖਾਸ ਗੱਲਬਾਤ ਨਹੀਂ ਕੀਤੀ। ਕੀ ਲੱਗ ਰਿਹਾ ਕਿ ਕਿਉਂ ਨਹੀਂ ਆਏ?
ਦੇਖੋ, ਜਦੋਂ ਗਵਰਨਰ ਸਾਹਿਬ ਆਏ ਉਸ ਵੇਲੇ ਇਹ thapar ਸਾਹਿਬ ਬਹੁਤੇ ਠੀਕ ਨਹੀਂ ਸੀ, ਸੀਰੀਅਸ ਕੰਡੀਸ਼ਨ 'ਚ ਸੀ। ਉਹਨਾਂ ਦੀ ਮਿਸਿਜ਼ ਨੂੰ, ਉਹਨਾਂ ਦੇ ਪਰਿਵਾਰ ਨੂੰ ਬੁਲਾਇਆ ਗਿਆ ਸੀ, ਪਰ ਉਹ ਆਪਣੇ ਅ, ਇੱਕ ਪਤੀ ਨੂੰ ਛੱਡ ਕੇ ਉਹ ਔਰਤ ਕਿੱਦਾਂ ਜਾ ਸਕਦੀ ਸੀ? ਉਹ ਮੁਮਕਿਨ ਨਹੀਂ ਸੀ।
ਜੀ।
ਮ- ਗਵਰਨਰ ਸਾਹਿਬ ਪਿਤਾ ਸਮਾਨ ਨੇ ਉਹਨਾਂ ਦੇ, ਤੇ ਜੇ ਫੇਰ ਕਿਸੇ ਵੇਲੇ ਟਾਈਮ ਮਿਲਿਆ ਜਾਂ ਜਾਊਗੇ, ਉਹ ਆਪਣੀ ਵਿਆਖਿਆਨ ਦੱਸ ਕੇ ਆਉਣਗੇ, ਕਿਉਂਕਿ ਗਵਰਨਰ ਸਾਹਿਬ ਨੂੰ one one traffic one side ਚੱਲਿਆ। ਜੋ ਸੀਪੀ ਸਾਹਿਬ ਨੇ ਜਾਂ ਡੀਸੀ ਸਾਹਿਬ ਨੇ ਗਾਈਡ ਕੀਤਾ, ਉਹਦੇ ਮੁਤਾਬਕ ਉਹਨਾਂ ਕੋਲ ਫੀਡਬੈਕ ਪਹੁੰਚਿਆ। ਜਦੋਂ ਟੂ ਵੇ ਚੱਲੇਗਾ ਤੇ ਗਵਰਨਰ ਸਾਹਿਬ ਨੂੰ ਸਾਰੀ ਚੀਜ਼ ਪਤਾ ਚੱਲ ਜਾਏਗੀ ਵੀ ਅਹ, thapar ਸਾਹਿਬ ਦੀ ਮਿਸਿਜ਼ ਕੀ ਕਹਿਣਾ ਚਾਹੁੰਦੀ, thapar ਸਾਹਿਬ ਕੀ ਕਹਿਣਾ ਚਾਹੁੰਦੇ ਆ, hindu ਸਮਾਜ ਕੀ ਚ- ਕਹਿਣਾ ਚਾਹੁੰਦਾ।
ਤੇ ਜੇ ਗੱਲ ਕਰੀਏ ਰਾਜਾ ਵੜਿੰਗ ਦੀ, ਕਿਤੇ ਨਾ ਕਿਤੇ ਉਹ ਕੋਈ ਆਸ਼ਵਾਸਨ ਦੇ ਕੇ ਗਏ ਹੈ ਕਿ ਪਰਿਵਾਰ ਆਰਥਿਕ ਤੌਰ ਤੇ ਵੀ ਮਜਬੂ- ਅਹ ਕਮਜ਼ੋਰ ਹੋ ਗਿਆ ਹੋਣਾ, ਕਿਉਂਕਿ ਡੀਐਮਸੀ 'ਚ ਕਾਫੀ ਖਰਚਾ ਆ ਜਾਂਦਾ।
ਦੇਖੋ, ਇਹ ਚੀਜ਼ ਸੁਭਾਵਿਕ ਹੈ, ਜਦੋਂ ਪਰਿਵਾਰ ਦਾ ਮੋਢੀ ਇੱਕ ਬੈੱਡ ਤੇ ਪੈ ਜਾਵੇ ਤੇ ਆਰਥਿਕ ਤੰਗੀ, ਆਰਥਿਕ ਪ੍ਰੋਬਲਮ ਤਾਂ ਸੁਭਾਵਿਕ ਆਣੀ ਆਣੀ ਹੈ। ਲੇਕਿਨ ਐਸਾ ਕੋਈ ਆਸ਼ਵਾਸਨ ਉਹਨਾਂ ਨੇ ਨਹੀਂ ਦਿੱਤਾ। ਸਿੰਪਲ ਹਾਲ ਚਾਲ ਉਹਨਾਂ ਨੇ ਪੁੱਛਿਆ ਤੇ ਪੁੱਛ ਕੇ ਉਹ ਵਾਪਸ ਚਲੇ ਗਏ।